ਵੀਹ ਰੁਪਏ ਤੀਹ ਰੁਪਏ ਤੀਹ ਤੀਹ ਦੇ
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਆ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ।
ਹਵਾ ਬਾਜੀ
ਬਹੁਤ ਸੋਹਣੀਆਂ ਲੱਗ ਰਹੀਆਂ ਜੀ ਮੇਰੀ ਮੰਮੀ ਤੇ ਮੇਰੀ ਮਾਸੀ। ਮੈਂ ਕਹਿੰਦੀ ਆ ਦੇਖ ਲਓ ਮੜੀ ਜੀ ਕਹਿਣ ਦੀ ਲੋੜ ਆ, ਮੂੰਹ ਤੇ ਜਦੇ ਸਮਾਈਲ ਆ ਜਾਂਦੀ ਇਹਨਾਂ ਦੇ। ਸੋ ਲੈ ਰਹੇ ਆ ਜੀ ਰੱਖੜੀਆਂ।
ਮੈਂ ਤਾਂ ਆਹ
ਨਾਨਕੇ ਪਹੁੰਚੇ ਆ ਅਸੀਂ, ਸ਼੍ਰੀ ਚਮਕੌਰ ਸਾਹਿਬ ਪਹੁੰਚੇ ਹੋਏ ਆ ਹਲੇ, ਗੁਰੂ ਦੀ ਨਗਰੀ, ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੀ ਨਗਰੀ।
ਹਾਂ
ਤੇ ਲੈ ਰਹੇ ਆ ਜੀ ਰੱਖੜੀਆਂ।
ਹਾਂ ਕਿੱਦਾਂ ਦੀ ਲੱਗੀ ਆ
ਤੇ ਵੀਰ ਤੇ ਸਾਡੀ ਸ਼ੁਭਰੀਤ ਬੈਠੀ ਹੈ ਜੀ ਵਿੱਚ।
ਤੀਹ ਰੁਪਏ ਦੀ
ਤੇ ਆਹ ਆਹ ਕਿਹਨੂੰ ਲੱਤੀਆਂ?
ਹਾਂ ਲੱਤੀ ਆ।
ਤੁਸੀਂ ਆਪਣੇ ਜੋਗੀਆਂ ਲਿੱਤੀਆਂ ਨੇ ਫਿਰ ਇਹ ਜੀ ਮੈਂ ਇੱਕ ਹੋਰ ਸਾਨੂੰ ਤੇ ਬੂਆ ਨੂੰ ਵੀ ਲੈਣੀ ਹੈ ਇਹ ਜੀ ਲਿਆ ਦੇ ਮਾਸੀ, ਇਹ ਜੀ ਕਿੱਥੇ ਆ?
ਹਾਂ। ਲੈ ਲੈ ਉਹਨਾਂ ਨੂੰ ਮੈਂ ਲੱਤੀ ਅਲੱਗ ਅਲੱਗ ਲੈ ਲਾ ਅਲੱਗ ਲੈ ਲਾ
ਤੁਸੀਂ ਲੱਤੀਆਂ ਹੋਈਆਂ ਲੈ ਆਓ ਆਹ ਲੈ ਲਈਆਂ ਇਹ ਤਾਂ ਹੋਰ ਦੇਖ ਲਓ। ਹਾਂ ਬਸ ਆ ਦੇਖੋ ਫਿਰ ਵੀਰੇ ਉੱਠ ਗਿਆ
ਮੈਂ ਵੀ ਅੱਛਾ ਜੀ ਤੇ ਚਾਂਦੀ ਵੀ ਨਹੀਂ ਤਾਂ
ਫੜੀ ਵੀਰੇ ਮਾੜੇ ਜਿਹੇ
ਤੂੰ ਆਪਣੀ ਇੱਕ ਇੱਕ ਰੱਖੜੀ ਲੈ, ਇੱਕ ਇੱਕ ਮੈਂ ਲੈ ਹਾਂ ਮਾਂ ਸਿੰਘ ਦੀ ਹੋ ਗਈ ਆ। ਹਾਂ ਨਿੰਦੂ ਨੂੰ ਕਿਹੜੀ ਲੈਤੀ ਹੈ ਤੁਸੀਂ? ਹਾਂ ਲੈ ਲਾ ਨਿੰਦੂ ਨੂੰ।
ਨਹੀਂ ਮੰਮੀ ਨਾਰਮਲ ਤਾਂ ਤੇ ਨਹੀਂ
ਵੈਸੇ ਵੀ ਮੈਨੂੰ ਕਾਹਤੇ ਤੇ ਬਣਾਉਣੀ
ਅਸੀਂ ਤੁਹਾਨੂੰ ਕਿੱਥੇ ਬੰਦਲਾ ਲਿਆ ਹਲੇ? ਅੱਛਾ ਬੀਬੀ ਦੀ ਹੋ ਗਈ।
ਹਾਂ ਲੈ ਲਈ ਮੈਂ ਬੀਬੀ ਲਿਆ ਬੰਦ
ਹੂੰ
ਇੱਕ ਰੱਖੜੀ ਲੈ ਲਾ ਤੂੰ ਨਿੰਦੂ ਨੂੰ ਲੈ ਲਾ ਬਸ।
ਓ ਯਾਰ ਦੋ ਕੁ ਫਾਲਤੂ ਰੱਖੜੀਆਂ ਲੈ ਲਓ।
ਫਾਲਤੂ ਤਾਂ ਲੈ ਲਈਆਂ ਉਹਨਾਂ ਨੇ।
ਵਿੱਚੇ ਲੜੀ ਜਾਂਦੇ ਆ।
ਮੈਂ ਬਾਅਦ ਚ ਦੇ ਬੰਦ ਦੇਣੀ ਆ ਚੱਲ ਚੱਲ ਤੂੰ
ਮਤਲਬ ਕਿਸੇ ਦੇ ਬੰਨ ਹੋ ਜਾਂਦੀਆਂ, ਯਾਦ ਆ ਜਾਂਦੀਆਂ।
ਉਹ ਵਾਲੀ ਰੱਖੜੀ
ਲਿਆਓ ਲਿਆਓ ਮਾਸੀ। ਆਹ ਵਾਲਾ ਕਾ ਹੋਇਆ? ਚਾਚੀ ਕਾ ਬਾਦੇ ਪੀਛ ਇੱਕ ਵਾਰ ਪੀਛ ਓਏ। ਕਿਹਦਾ ਪੁੱਤ ਤੂੰ? ਖੋ ਗਈ। ਕਿਹਦਾ ਪੁੱਤਾ? ਕਿਹਦਾ ਪੁੱਤਾ? ਪਾਪਾ ਦਾ ਏ। ਛਿਆ ਤਾਂ ਲੱਗ ਗਿਆ ਦੇਖਣ। ਤੇ ਇੱਧਰ ਹੋਣ ਲੱਗੇ ਜੀ ਕਸਟਮਰ ਨਾਲ ਦੀ ਨਾਲ ਇਕੱਠੇ। ਤੇ ਬਹੁਤ ਹੀ ਸਾਈਕਲ ਕਲੈਕਸ਼ਨ ਐਡ ਡੀਜੇ। ਇੱਥੇ ਤੇ ਅਸੀਂ ਲੈ ਰਹੇ ਹਾਂ ਜੀ ਰੱਖੜੀਆਂ।
ਇਹ ਵੀ 30 ਰੁਪਏ ਦੀ ਉਹ ਮੈਂ ਰੀਤ ਨੇ ਲੈ ਲਈ ਉਹਨੂੰ ਜਸ ਕਰਨ ਨਾਲ।
ਪਹਿਲਾਂ ਲੈ ਲਓ। ਹਾਂ ਹਾਂ, ਲੈ ਲਓ ਲੈ ਲਓ, ਠੀਕ ਆ।
ਹਮ।
ਇਹਦਾ ਐਡ ਕਰ ਲਿਆ ਵੀਰੇ ਪੈਸੇ ਓਕੇ ਡਨ।
ਹਾਂ ਹਾਂ
ਦੇਖ ਲਓ
ਦੋ
ਮੰਮੀ ਲੱਗੀ ਮਾਸੀ ਉਹ ਕਰਵਾਉਣ ਕੈਲਕੂਲੇਟਰ।
ਆ ਵੀ ਇਕੱਠੇ ਹੀ ਆ ਸਾਰੇ ਹੂੰ ਉਹ ਅਲੱਗ ਅਲੱਗ ਪਾ ਦੇ ਉਹ ਇਕੱਠੇ ਹੀ ਆ ਲਫਾਫਿਆਂ ਚ ਲੱਗ
ਸਾਰੇ ਇਕੱਠੇ ਆ ਪਰ ਅਲੱਗ ਅਲੱਗ ਕਰ ਦਈਏ ਫਿਰ।
ਬੇਸ਼ੱਕ ਸਾਰੇ ਇੱਕ ਜਗ੍ਹਾ ਪਾ ਦਿਓ ਤੁਹਾਡੀ ਮਰਜ਼ੀ ਆ
ਉਹ ਪਤਾ ਨਹੀਂ ਲੱਗਣਾ।
ਦੇਖ ਲਓ।
ਮੰਨਣੇ ਵਾਲੀ ਹੈਗੀ ਤਾਂ ਆਪਣੇ ਕੋਲ।
ਇਹਦੇ ਪੈਸੇ ਮੈਨੂੰ ਦੱਸ ਦਿਓ ਕਿ ਮੈਂ
ਰੱਖੜੀਆਂ ਵਾਓ ਆਹ ਕਿੰਨੀ ਸੋਹਣੀ ਆ ਆਹ ਕਿੰਨੀ ਸੋਹਣੀ ਆ।
ਦੇਖ ਲਓ ਜੀ ਕਿਹੜੀ ਲੈਣੀ
ਮਠਿਆਈ ਕਿੱਧਰ ਤੋਂ ਲੈਣੀ ਆ ਮੈਂ ਉੱਧਰ?
ਬੜਾ ਚੱਕ ਦੇ।
ਸ਼ਬੂ ਬਾਏ ਅਸੀਂ ਚੱਲੇ ਤੈਨੂੰ ਛੱਡ ਕੇ ਨੋਈ ਜਾ। ਆਈ ਨਹੀਂ ਕਰੀਦਾ ਹੁੰਦਾ।
ਮੈਂ ਤੀਹ ਤੀਹ ਵਾਲੀ ਲੱਤੀ ਪੁੱਛਿਆ। ਹਾਂ ਸਾਰੀਆਂ ਤੀਹ ਤੀਹ ਵਾਲੀਆਂ।
ਮੈਂ ਨਹੀਂ ਰੇਟ ਰੂਟ ਪੁੱਛੇ।
ਕੋਈ ਰੇਟ ਨਹੀਂ ਗਾ ਮੈਂ ਪੁੱਛਿਆ ਸਾਰੀਆਂ। ਆ ਵੀ ਤੀਹ ਤੀਹ ਵਾਲੀ
ਦੇਖ ਲਿਓ ਕਿੰਨੇ ਦੀਆਂ ਪੈਂਦੀਆਂ ਹੁਣ।
ਹਾਂ
ਅੱਛਾ।
ਨਾਲੇ ਲੱਗਿਆ ਹੋਇਆ।
ਉਹਨਾਂ ਨਾਲ ਹੀ ਲੱਗਿਆ ਵਾ। ਤੇਰੇ ਗੱਲ ਤੈਂ ਕਾਇ
ਚਲ ਆ ਜਾ ਬਹਿ ਜਾ।
ਠੀਕ ਆ ਨੇਤਰ ਕੋ ਕਹਾ ਕੋਈ ਮੋਨਾ ਹੈ ਉਹ ਨਹੀਂ ਪਟਕਾ ਬੰਨੂ
ਲੱਤੇ ਦੋ ਨਹੀਂ ਤੈਂ ਦੋ ਲੱਤੇ ਥੋੜੇ ਮੈਂ ਲਾਏ ਹੋਏ ਆ, ਮੈਂ ਕਿਹਾ ਤਾਂ ਕਹਿੰਦੀ ਵੀ ਤੁਸੀਂ ਸੂਟ ਬਦਲਾਉਣੀ ਆ ਵੀ ਗੱਲ ਦੇਖ ਲਿਓ ਭਾਈ।
ਲੱਗੇ ਵੇ ਆ ਸਾਡੇ ਅਸੀਂ ਘਰੇ ਜਾ ਕੇ ਬਦਲਾਵਾਂਗੇ।
ਠੀਕ ਆ ਠੀਕ ਆ
ਉਹ ਕੋਈ ਨਹੀਂ ਕੋਈ ਨਹੀਂ ਜਿਹੜੀ ਇਹਨਾਂ ਨੂੰ ਲੋੜ ਹੋਈ ਉਹ ਲੈ ਜਾਣਗੇ
ਤੂੰ ਟੈਨਸ਼ਨ ਨਾ ਲੈ।
ਨਹੀਂ ਦਿਖਾ ਤੇ ਮੈਂ ਕਿਹਾ ਵੀ ਭਾਈ ਦੋ ਲਿਆਣੇ ਦੋ ਜਿਹੜਾ ਤੁਹਾਨੂੰ
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਤੁਹਾਨੂੰ ਲੱਕੜੀ ਦੀਆਂ ਬਹੁਤ ਬਹੁਤ ਮੁਬਾਰਕਾਂ ਅੱਜ ਸਾਡੇ ਘਰ ਲੱਗਿਆ ਜੀ ਰੌਣਕਾਂ ਭਾਣਜੀਆਂ ਪਹੁੰਚੀਆਂ ਭੈਣਾਂ ਵੀ ਪਹੁੰਚੀਆਂ ਜੀਜਾ ਵੀ ਪਹੁੰਚਿਆ ਭਾਣਜਾ ਵੀ ਪਹੁੰਚਿਆ। ਇਹਨਾਂ ਦਾ ਧੰਨਵਾਦ ਆ ਜੀ ਸਾਰਿਆਂ ਦਾ।
ਟੈਂ ਟੈ ਟੈ। ਠੀਕ ਹੈ ਜੀ।
ਤੇ ਟਾਈਮ ਕੱਢਿਆ ਇਹਨਾਂ ਨੇ ਬਹੁਤ ਧੰਨਵਾਦ ਕਿਉਂਕਿ ਕੱਲ ਮੇਰੀ ਥੋੜੀ ਮਿਸਟੇਕ ਹੋ ਗਈ ਹੈ ਜੀ ਸੌਰੀ ਫੀਲ ਆ ਤੇ ਹਾਂਜੀ ਸੁਖਵੀਰ ਕੌਰ ਜੀ ਥੋੜੇ ਥੱਪੜ ਥੱਪੜ ਜੀ ਪਰ ਛੇਤੀ ਪਹੁੰਚ ਜਾਂਦੀ ਆ।
ਕੋਈ ਗੱਲ ਨਹੀਂ।
ਪਹਿਲਾਂ ਆਪਾਂ ਮੰਨ ਲਈ।
ਜਿੱਦਣ ਮੈਂ ਤੇਰੇ ਦਾ ਵਿਆਹ ਕਰੂੰਗੀ ਮੈਂ ਕਿਆ ਕਰੂੰਗੀ?
ਹਾਏ ਹਾਏ।
ਤੂੰ ਸਾਨੂੰ ਤਾਂ ਦੁਕਾਨ ਪਰ ਬਣਾ ਦੇਣਾ ਮੈਂ ਲਿਜਾ ਕੇ।
ਕਦੇ ਤੁਸੀਂ ਤਾਂ ਰੱਖੜੀਆਂ ਪਰੇ ਉਲਝੀਆਂ ਫਿਰਦੀਆਂ।
ਮਨਿੰਦਰ ਮਨਿੰਦਰ
ਮੈਨੂੰ ਭਾਈ ਮੈਂ ਆਪਣੀ ਬਹੂ ਨੂੰ ਲਊਂਗੀ ਹੋ ਜੇ ਬਰੀ ਦੇ ਗੈਲ ਦੇ ਲੈ ਕੇ ਦਊਂਗੀ। ਤੁਸੀਂ ਮੇਰੇ ਨਾਲ ਚੱਲਿਓ
ਨਹੀਂ ਨਾਨੀ ਕਿ ਤੁਸੀਂ ਤਾਂ ਰੱਖੜੀਆਂ ਪਰੇ ਉਲਝੀਆਂ ਫਿਰਦੀਆਂ ਵਿਆਹ ਵਿੱਚ ਕਿਆ ਹੋਊਗਾ ਤੁਹਾਡਾ?
ਮੈਂ ਆਪ ਕਹਿੰਦੀ ਵੀ ਭਾਈ ਕੁੜੀਓ ਆਪ ਗੈਲ ਚੱਲਿਓ ਜਾਂ ਤੇਰੇ ਦਾ ਵਿਆਹ ਹੋਊਗਾ ਬਰੀ ਲਿਆਉਣੀ ਹੈ।
ਹੂੰ।
ਵੀ ਤੁਸੀਂ ਜਿਹੜਾ ਜਿਹਾ ਪਸੰਦ ਕਰਨਾ ਕਰ ਲਿਓ।
ਅੱਛਾ।
ਮੈਨੂੰ ਕੋਈ ਪਤਾ ਕੱਪੜੇ ਦਾ ਹੈ ਨਹੀਂ
ਹੈ ਹੈ ਮੇਰਾ ਭਾਈ ਖੁਸ਼ ਹੋ ਗਿਆ ਜੀ। ਮੇਰਾ ਭਾਈ ਬਹੁਤ
ਟਾ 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 ਬੁਲਾਓ ਸਤਿ ਸ੍ਰੀ ਅਕਾਲ।
ਖੁਸ਼ ਸਾਰੇ ਹੀ ਹੈ ਮਾਸੀ ਵੀ ਖੁਸ਼ ਹੋ ਗਿਆ ਭਾਈ।
ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ
ਬੱਚੇ ਮਾਮੀ ਸਾਡੀ ਪੀਲਾ ਸੂਟ ਪਾਈ ਫਿਰਦੀ ਆ।
ਸਾਰੇ ਹੀ ਖੁਸ਼ ਹੋ ਗਏ ਮੇਰੇ ਵਿਆਹ ਨੂੰ। ਇਹਨਾਂ ਦਾ ਇੱਕ ਪੇਸ਼ ਨਹੀਂ ਜਾਂਦੀ ਬਸ ਖੁਸ਼ ਸਾਰੇ ਹੀ ਹੈ।
ਇੱਧਰ ਵੀ ਸੱਸੀ ਕਾ ਸੁਣ ਲਾ
ਸੁਣ ਲਈ ਸੁਣ ਲਈ।
ਚਲੋ ਆਏ ਕਰੋ ਹੁਣ।
ਆ ਸੁਣ ਮੇਰੇ ਪੋਤੇ ਦੀ ਗੱਲ ਸੁਣ ਲਈ
ਰੱਖ ਦਿਓ ਮੈਂ ਰੱਖ ਕੇ ਪਾਉਣ ਤਾਂ ਨਹੀਂ ਪਾਉਣ ਆ ਮੇਰੇ ਹਿਸਾਬ ਨਾਲ।
ਹਾਂ ਹਾਂ ਅੱਛਾ ਰੇ ਉਰੇ ਨੂੰ ਆ ਜਾ।
ਅੱਛਾ ਜੀ ਬਣਾ ਲਓ ਫਟਾਫਟ ਕਹਿ ਲਓ।
ਪਰ ਪਾਉਣ ਲੰਘ ਜਾਣ ਦੋ। ਬੰਨ ਲੈਂਦੇ ਆ।
ਕਿੰਨਾ ਟਾਈਮ ਹੋਇਆ?
ਪਾਉਣ ਆ।
ਕਿੰਨੇ ਕਿੰਨੇ ਵਜੇ
10 ਵੱਜਣ ਚ 15 ਮਿੰਟ ਰਹਿ
ਫਿਰ ਆ ਜਾਣਗੇ ਅੱਲਾ ਕਰਿਓ ਇੰਨਾ ਚਾਹ ਪਾਣੀ ਪੀਓ।
ਅੱਛਾ। ਬੀਬੀ ਤੇ ਸ਼ੁਭ ਨੇ ਮੈਚਿੰਗ ਕਰੀ ਵੀ ਅੱਜ। ਥੋੜੀ ਥੋੜੀ ਬੀਬੀ ਤੇ ਸ਼ੁਭ ਨੇ ਮੈਚਿੰਗ ਕਰੀ ਵੀ ਮੈਂ ਕਿਹਾ ਅੱਜ।
ਵੀ ਲਿਆ ਦੇ ਬਰੂ।
ਕਿਉਂ ਕਿਉਂ ਕਿਉਂ
ਸ਼ੁਭ ਦਾ ਸੂਟ ਵਧੀਆ
ਗਏ।
ਸੋਹਣਾ।
ਤੇ ਉਹ ਤੂੰ ਸਵਾ ਲਈ ਭਾਈ।
ਕੋਈ ਗੱਲ
ਪੂਰੇ ਹੀ ਆ ਹੁਣ।
ਬੀਬੀ ਉਰੇ ਕੁਛ ਹੋਰ ਹੋਣਾ ਘਰ ਜਾ ਕੇ ਕੁਛ ਹੋਰ ਹੋਣਾ।
ਕਾਤੇ
ਹਾਂ ਕਹਿਣਾ ਅਸੀਂ ਆਹ ਲੈਣਾ ਅਸੀਂ ਉਹ ਲੈਣਾ ਦੋਹੇ ਸਮਝਦਾਰੀ ਨਾਲ ਲੈ ਲੈਂਦੀਆਂ ਫਿਰ।
ਨਹੀਂ ਵੇ ਹੁਣ ਲੜਨੇ ਦਾ ਕੰਮ ਕੋਈ ਨਹੀਂ ਹੁਣ ਪਏ ਆ ਆਪਣੇ।
ਹੂੰ।
ਨੇਤਰਾ ਤੂੰ ਮੇਰਾ ਗਾਲ ਹੋਣੀ ਵੀ ਤਾਂ ਉਹਨੂੰ ਬੀਬੀ ਕਹਿੰਦੀ ਸੀ।
ਹਾਂ ਮੈਂ ਕਦੋਂ ਬਾ ਠੀਕ ਹੈ।
ਵੀ ਹੁਣ ਬੋਲਣੇ ਦਾ ਕੰਮ ਕੋਈ ਨਹੀਂ।
ਨੇਤਰ ਨੂੰ ਪਤਾ ਹੀ ਨਹੀਂ ਲੱਗਣ ਦਿੰਦੀਆਂ ਇਹ ਜਦ ਕਾਲਾ ਮਲਾ ਜਿਹਾ ਕਰ ਲੈਂਦੀਆਂ ਆਪੇ।
ਨਹੀਂ ਹੈ ਸੂਟ ਪਾਉਣੇ ਵਾਲੇ ਮਨ ਸੋਹਣੇ ਹਾਂ ਮਨ ਸੋਹਣੇ ਸੂਟ ਵਧੀਆ।
ਵਧੀਆ ਮਹਾ
ਚੰਗੇ। ਤੁਹਾਡਾ ਕੰਮ ਸ਼ੁਰੂ ਹੋ ਗਿਆ?
ਖੇਲਦੇ ਆ ਉਹ।
ਦੇਖ ਲਈ ਤੇਰੇ ਸਾਹਮਣੇ ਹੁਣੇ ਤੁਸੀਂ ਰੌ- ਰੌਲਾ ਪਾਉਣਾ ਚਾਹੀਦਾ
ਉਹ ਪਤਾ ਕਿਆ ਕਹੇਗੀ? ਕਹਿੰਦੀ ਫੁੱਦੂ
ਬੀਬੀ
ਹਾਂ।
ਆ ਲੈ ਹੁਣ ਥੱਲੇ
ਤੋਰੀ ਮੜਾ ਜਾ
ਹੈਂ
ਹੌਲੀ ਹੌਲੀ ਖੇਲੋ ਤੁਸੀਂ ਹੌਲੀ।
ਕਰ
ਚੱਲ ਕੋਈ ਹੈ
ਵਾਹ ਜੀ ਵਾਹ।
ਪੁੱਛੋ
ਪਾਪਾ ਮਾਮੇ ਦੀ ਵੀਡੀਓ ਬਣਾ।
ਇਹ ਸੁੱਖੋ ਉਹਦਾ ਜਸਮੀਨ ਦਾ।
ਇਹ ਕਿਆ ਹੈ ਨਿੱਕੀ ਦਾ? ਅੱਛਾ ਭੋਲੀ ਨੇ ਭੇਜੀ ਜਿਹੜੀ।
ਭੋਲੀ ਮਾਸੀ ਨੇ ਭੇਜੀ ਹੋਈ ਆ।
ਆ ਸੱਤ ਸਟੋਨ ਨਾਲ ਬਣਿਆ ਹੁੰਦਾ ਸੱਤ।
ਜਸਮੀਨ ਦਾ।
ਆ ਦੇਖੋ ਜੀ ਸਾਡੀਆਂ ਲੱਕੜੀਆਂ ਜੀ। ਓਏ ਆ ਦੇਖੋ ਜੀ।
ਆ ਚਰਨਜੀਤ ਦਾ ਮਹਾ ਕਹਿੰਦੀ ਹੈ ਇਕੱਠੀ ਹੋ
ਹੂੰ।
ਆ ਦੇਖੋ ਮੇਰੇ ਆ
ਹੂੰ।
ਕਰਨ ਯਾਰ।
ਆ ਦੇਖੋ ਜੀ।
ਹਾਏ ਓਏ ਮੇਰੇ ਰੱਬਾ ਇਹਨਾਂ ਨੂੰ ਕਿਆ ਕਹੇ?
ਉਹ ਪੁੱਤ ਸਾਰਿਆਂ ਨੇ ਦੇਖੀ
ਆ ਦੇਖੋ ਜੀ ਮੇਰੀ ਵਿੱਚ ਪਾਣ ਲੱਗੇ ਨਾਲ ਇੱਕ
ਠੀਕ ਹੈ ਠੀਕ ਹੈ।
ਇਹ ਤਾਂ ਆਪਣੀ ਗਿਣਦਾ।
ਦੇ ਦੇ
ਮਨਿੰਦਰ ਤੂੰ ਬੈਠ ਤੇਰੇ ਬੰਨਾ ਪਹਿਲਾਂ ਮੈਂ ਰੱਖੜੀ ਚੱਲ।
ਮਨਿੰਦਰ ਬਹਿ ਜਾ ਫੋਟੋ ਫੜ।
ਕਰਨ ਇੱਧਰ ਆ।
ਚਲੋ। ਲਿਓ ਲਿਓ ਲਿਓ
ਤੂੰ ਆਪਣੇ ਨੂੰ ਬਿਠਾ।
ਬਸ ਹਾਂ ਫੋਟੋ ਵਾਸਤੇ ਬਸ ਵੀਡੀਓ ਚੱਲਣੀ ਆ ਇੱਥੇ
ਅਸਰ ਦੋਨੋਂ ਕਿੱਥੇ ਗਏ ਅਚਰਾ ਅਚਰਾ ਲਿਆ
ਅੱਛਾ ਤੇ ਕੋਲ ਬੈਠ ਆਪਣੇ ਭਾਈ ਦਾ।
ਚੱਲਣ ਦੇ।
ਗੈਲ ਮਾਂ ਸੀ ਹੈ।
ਉੱਥੇ ਖੜ ਕੇ ਦੇਖੀ ਪਹਿਲਾਂ ਖੜ ਕੇ ਦੇਖੀ
ਆਉਣ
ਅੱਛਾ ਮਾਮੀ ਸਾਈਡ ਹੋਈ ਸਾਈਡ ਹੋਈ ਯਾਰ।
ਚੱਲ ਮਨਿੰਦਰ ਆ ਜਾ।
ਬਹਿ ਜਾ ਤਿੰਨੇ ਜਣੇ।
ਕੁਰਸੀਆਂ ਕੋਲ ਕੋਲ ਕਰ ਲਓ ਬਾਹਰ
ਹਾਲ ਦੇ ਉਹਨੇ ਵਿੱਚ ਪਾਉਣੀ ਨਹੀਂ ਦੱਸ ਦਿੰਦੇ ਤੇ ਡੱਬਾ ਹੀ ਕਰਦੇ
ਹਾਂ ਡੱਬੀ ਨਾਮ ਨਹੀਂ ਇਹ ਇਹ ਗਾਰੰਟੀ ਦੇ ਤੋਂ
ਹਾਂ ਗਰੰਟੀ ਵਾਲਾ ਤੋਹਫਾ ਇਹ।
ਹਾਂ ਕਹੇ ਨੇੜੇ ਨੂੰ ਆ ਉਰੇ ਨੂੰ ਇੱਥੇ ਖੜ, ਇਹ ਇੱਥੇ ਮੜੀ ਆਵਾਜ਼ ਵੀ ਤੇਰੇ ਕੋਲ ਤੱਕ ਪਹੁੰਚੇ।
ਮਹਾਰਾਜ ਐਂਕਣੇ ਆਉਣ ਮੇਰੀਆਂ ਧੀਆਂ ਨੂੰ ਭਾਈਆਂ ਨੂੰ
ਲੈ ਕੋਈ
ਲੈ ਵੀਰੇ।
ਤੰਦਰੁਸਤੀ ਦਿਓ
ਬਹੁਤ ਸੋਨੇ ਦੀ ਉਹ ਭੇਜਤੀ ਤੂੰ ਕੋਟਰਾ ਵੜਵਾ ਦੀ ਬਾਬਾ।
ਇੱਕਣਾ ਹੀ ਆ ਫਿਰ। ਵੱਡਾ ਬਾਈ ਵੱਡਾ ਬਾਈ।
ਹਾਂ ਤੂੰ ਕੋਟਰਾ ਵੜਵਾ ਦੀ।
ਥਾਣੇਦਾਰ।
ਤੂੰ ਵੀ ਕਹਿ ਲੈ ਕੁਛ ਵੀ ਵਧੀਆ ਹੈ। ਉਹ ਆਪਣੀਆਂ ਭੈਣਾਂ ਨੂੰ ਕਹਿੰਦੀ ਤੂੰ ਵੀ ਕਹਿ ਲੈ ਮੈਨੂੰ ਕੁਛ।
ਦੋ ਲਈ
ਮੇਰੇ ਬਣ ਜਾਂਦੀ ਆ
ਲੈ ਉਹ ਭੂਆ ਹੈ ਭੂਆ ਥੋੜੀ ਬੰਨੂਗੀ ਭੈਣ ਬੰਨੂਗੀ। ਸ਼ੁਭ ਇੱਧਰ ਆ ਕਾਕੇ ਦੇ ਬੰਨ।
ਪਹਿਲਾਂ ਲੱਖ ਦੀ ਮੰਨ ਲਵੇ ਵਿਚਾਰੀ ਲੈ ਉਹ ਲੈ ਇਹ ਸੋਨੇ ਦੇ ਕਹੇ ਤੇ ਹੋਈ ਹੋ ਗਈ ਬੌਂਦਲ ਗਈ ਭੈਣ ਭੈਣੇ ਬੌਂਦਲ ਗਈ
ਨਜ਼ਰ ਲੱਗ ਗਈ ਵੀਰੇ ਦੀ। ਲੈ ਆ ਵੀਰ ਨੂੰ ਬੰਨ ਦੇ।
ਉਹ ਨਹੀਂ ਲੱਗਦੀ ਨਹੀਂ ਇਹ।
ਆ ਮਾੜੇ ਖੋਲ ਲਾ ਦਾ ਮੂੰਹ
ਖੋਲਿਆ ਮੈਂ।
ਹੋਰ ਖੋਲ ਲਾ ਮੂੰਹ ਮਾੜਾ ਕੋਈ ਨਹੀਂ ਪਿਆਰ ਨਾਲ ਬੰਨ ਭੈਣੇ
ਸ਼ੁਭ।
ਚੱਲ ਵੀ ਛਕਾਓ ਮੂੰਹ ਮਿੱਠਾ ਕਰਾਓ।
ਆ ਜਾ। ਤੇਰੇ ਨਾਂ ਦੀ ਮੈਂ ਹੀ ਬੰਨ ਦਿੰਦੀ ਆ।
ਉਹ ਤਾਂ ਆਪੇ ਲੱਗੇ ਹੋਏ ਨੇ, ਭੈਣ ਕਰਾਊਗੀ ਰੁਕ ਜਾ।
ਹਾਂ ਨਾ ਠੀਕ ਹੈ ਠੀਕ ਹੈ।
ਹਾਂ ਹਾਂ ਹਾਂ
ਇੱਧਰ ਨੂੰ ਵੀ ਦਿਓ ਮੈਂ ਵੀ ਆਪਣੇ ਵੀਰ ਦੇ ਕਰਾ ਦੇਵਾਂ ਮੂੰਹ ਮਿੱਠਾ।
ਕੀ ਗੱਲ ਹੈ
ਮੈਨੂੰ ਲੱਕੜੀ ਮੈਨੂੰ ਬੰਨ੍ਹਣੀ ਪੈਣੀ ਆ।
ਨਹੀਂ।
ਆਹ
ਮੰਮਾ ਇੱਧਰ ਨੂੰ ਫੜਾਇਓ
ਹਾਂ ਕੇ ਕੰਮ ਆ। ਚੱਲ ਬਈ।
ਗੁੱਟੇ ਬੜਾ ਹੈ।
ਜਿਉਂਦਾ ਰਹਿ ਰੱਬ ਤੈਨੂੰ ਇਨਸਾਨ ਬਣਾਵੇ।
ਗੁੱਟੇ ਬੜਾ ਹੈ।
ਅਗਰ ਦੇਖਿਓ ਦੀਦੀ ਫੋਟੋ
ਮੰਮਾ ਲਿਓ
ਲੈ ਵੀਰੇ।
ਥੋੜਾ ਦਿਓ ਦੀਦੀ
ਅੱਛਾ।
ਉਹ ਕਾ ਕਾ ਐਟਮ ਵਿੱਚ। ਥੋੜਾ ਹਾਂ ਮੂਹਰੇ ਆ ਗਿਆ।
ਸਾਰੇ ਇੱਧਰ ਮੂੰਹ ਕਰੋ ਫੋਟੋ ਖਿੱਚਣੀ ਇੱਕ। ਓ ਯਾਰ ਫੋਟੋ ਖਿੱਚਣ ਆਉਣ ਦੋ।
ਆ ਲੈ ਵੀਰੇ।
ਆ ਦੇਖੋ ਜੀ।
ਬਸ।
ਫੋਟੋ ਖਿੱਚਣੀ ਸਾਰੇ ਇੱਧਰ ਨੂੰ।
ਲੈ ਮਾਮੇ
ਚੱਲ ਉੱਧਰ ਜਾ ਜੈਸਮੀਨ ਕੋਲ ਜਾ, ਘੁੰਮ ਕੇ। ਜਾ।
ਨਹੀਂ ਮੈਂ ਹਜੇ ਲੱਕੜੀ ਬੰਨ੍ਹਣੀ ਆ ਆਪਾਂ।
ਉਹ ਚੱਲ ਕੋਈ ਨਹੀਂ
ਹਾਂ ਲੈ।
ਆ ਹੈਗੀ ਆ ਬੀਬੀ।
ਅੱਛਾ। ਹੁਣ ਮੇਰੇ ਮਾਮੇ ਦੀ ਵਾਰੀ।
ਆ ਲੈ ਹੁਣ ਬੀਬੀ ਦੇ ਬੰਦੀ
ਮੇਰਾ ਮਿੱਠਾ ਮੂੰਹ ਕਰਾ ਦੋ। ਮੈਨੂੰ ਸ਼ੂਗਰ ਨਹੀਂ ਹੈਗਾ।
ਫੜ ਕਹੀ ਦਾ ਨਹੀਂ ਹੁੰਦਾ।
ਓਏ!
ਹਾਂ ਪਾਣੀ ਹੁਣ ਬਾਹਰ
ਖੜ ਖੜ ਕਾਗਜ਼ ਖਾਣ ਦੇ।
ਨਾ ਮੂੰਹ ਚ ਚਲੇ ਗਿਆ ਤੇਰੇ।
ਕਿਆ ਕਿ
ਫੜਦੀਆਂ
ਬਾਅਦ ਚ ਕੱਢ ਦਿੰਦੇ ਹੁਣ।
ਆਂਦੇ ਆ ਜੀ। ਦਿਓ ਜੀ।
ਨਾਲ ਸੁਖਵੀਰ ਨੇ ਵੀ ਦੇਖ ਕੇ ਬਾਹਰ ਨੂੰ।
ਕੋਈ ਨਹੀਂ ਇਹ ਆ।
ਆ ਯਾਰ ਆ ਜਾਓ। ਆ ਜਾ।
ਮੈਂ ਹੋਰ ਇੱਕ
ਬੰਤੀ ਲੱਗ ਗਈ ਜਸਮੀਨ ਨੇ।
ਰਾਜੀ ਰਾਜੀ ਉਧਰਲੇ ਹੱਥ 'ਚ ਬਣਾ ਲਓ।
ਬਾਤੀ ਅੱਛਾ ਭੈਣ ਦੀ ਰਹਿੰਦੀ ਆ ਨਾ।
ਨਹੀਂ ਦੂਰ ਰਹਿੰਦਾ।
ਲੈ।
ਆ ਦੇਖੋ ਇੱਧਰ ਟਿੰਟਣੀ ਜੀ ਕਿਆ ਕਰਦੀ ਗਿਆ ਏ।
ਏ ਆ ਦੇ।
ਇਹ ਤਾਂ ਕਮਾਲੇ ਹੋ ਗਈ ਯਾਰ।
ਸਾਈਕਲ ਪਲਾ ਲਈ।
ਉਹ ਲੱਕੜੀਆਂ ਨਹੀਂ ਹੁਣ ਆਉਂਦੀਆਂ ਜਿਹੜੀਆਂ ਅੱਗੇ ਐਡੇ ਐਡੇ ਫੁੱਲਾਂ ਜਿਹੀਆਂ ਵਰਗੀਆਂ ਦੀਆਂ ਹੁੰਦੀਆਂ ਡਿਜ਼ਾਈਨ ਜਿਹਾ ਬਣਿਆ ਹੁੰਦਾ ਤਾ ਨਾ।
ਕਿਆ ਤੇਰੇ
ਉਹ ਨਹੀਂ
ਆਉਂਦੀਆਂ ਬਈ ਸਾਰਿਆਂ ਤੋਂ ਬੜੇ ਬੰਦੇ ਦੀ ਵਾਰੀ ਭਾਬੀ ਨੂੰ ਬਿਠਾਉਣਾ ਸੀ ਕੁਰਸੀ ਤੇ।
ਆ ਨਹੀਂ ਹੈਗੀ ਤੋੜਤੀ।
ਇਹ ਭੋਲੀ ਭੈਣ ਦੇ ਬੰਦ।
ਅੱਛਾ ਭੋਲੀ ਭੈਣ ਵਾਲੀ
ਆ ਤੋੜਤੀ ਇਹਨੇ
ਆਏ ਕਰ।
ਚੁੱਪ।
ਤੂੰ ਇੱਧਰ ਧਿਆਨ ਕਰ ਬਸ ਮੇਰੀ ਰੱਖੜੀ ਬੰਨ੍ਹ।
ਇਹਨੇ ਤਾਂ ਤੋੜਤੀ
ਕਿਸੇ ਨੂੰ ਨਾ ਦੇਖ।
ਮਨਿੰਦਰ ਨੋ। ਹਾਂ ਜੇਬ ਵੀ ਖਾਲੀ ਕਰ ਲਾ।
ਕਰ ਜੇਬ ਖਾਲੀ।
ਹਾਂ ਸਿੰਘ ਵੀਰੇ ਦੀ ਆ।
ਕੋਈ ਨਹੀਂ ਬੰਦ ਹੋ ਬੰਦ ਹੋ, ਕੋਈ ਗੱਲ ਨਹੀਂ।
ਆ ਭੋਲੀ ਭੈਣ ਵਾਲੀ।
ਚੱਲ।
ਚੁੱਪ ਦਾ।
ਤੁਹਾਡੇ ਸਾਈਡ
ਲੈ ਜੀ ਭੋਲੀ।
ਭੋਲੀ ਭੈਣੇ ਆਹ ਤੇਰੇ ਨਾਂ ਦੀ ਰੱਖੜੀ ਬੰਨ੍ਹਣ ਲੱਗੀ
ਮਨਿੰਦਰ ਉੱਠ ਹੁਣ ਤੂੰ ਇੱਥੇ।
ਲਿਆ ਭੋਲੀ ਦੀਆਂ।
ਨੀ ਤੱਪਾਂ ਵਿੱਚ ਥਾਂ
ਲੈ ਜੀ ਭੈਣ ਦੀ ਵੀ ਬੰਦ ਲੱਕੜੀਆਂ ਭੋਲੀ ਦੀਆਂ।
ਉਹ ਮੇਰੇ ਤਾਂ ਬੰਦ ਹੋ।
ਤੇਰੇ ਕਤੇ
ਤੇਰੇ
ਥੈਂਕ ਯੂ ਕਹੋ ਭੈਣ ਨੂੰ।
ਥੈਂਕ ਯੂ
ਲੈਣ ਦੇ ਪੁੱਤ ਹੁਣ ਇਹਨੇ ਰੋਣ ਤੇ ਨਹੀਂ ਹਟਣਾ ਫਿਰ।
ਇੱਧਰ ਨੂੰ ਹੋਇਆ ਮਨਿੰਦਰ।
ਲੈ।
ਜਾ।
ਇਹ ਇਹ ਤੇ
ਓ ਯਾਰ।
ਪਤਾ ਸ਼ੁਭੂ ਉਹਦੇ ਬੰਦ ਹੈ।
ਆ ਵੀਰੇ ਦੇ ਬੰਦ
ਬੰਨਤੀ ਮੈਂ ਇਹਦੇ ਬੰਨਤੀ।
ਬੜੀ ਸ਼ੁਭੂ ਦੇ ਬੰਦ
ਸ਼ੁੱਭੂ ਨੇ ਹੀ ਬੰਨੀ ਆ ਉਹਦੇ।
ਆ ਲੈ ਵੀ ਤੇ ਵੀਰੇ ਦੇ ਬੰਨੀ ਆ ਲੈ ਵੀਰੇ ਦੇ ਬੰਨੀ।
ਆ ਮੇਰੀ ਆ ਉਹਨੂੰ ਆਏ ਹੋਇਆ ਵਾ ਮੇਰੀ ਆ।
ਆ ਵੀਰੇ ਦੇ ਬੰਨੀ ਪਹਿਲਾਂ ਚੱਲ ਚੱਲ।
ਉਹਨੂੰ ਆਏ ਹੋਇਆ ਵਾ ਵੀ ਇਹ ਮੇਰੀ
ਏ ਚਲੋ ਜੀ। ਆ ਦੇ।
ਕਿੰਨੇ ਦੇ ਲੱਖ ਦੀਆਂ ਬੰਨੂਗੇ ਇਹ?
ਬਹੁਤ ਰੱਖੜੀਆਂ ਆ ਤੇ ਕਿਰਨਾਂ ਦੇ ਨਾਂ ਦੀ ਬੰਨ ਹੋਣੀ।
ਫੜੋ ਫੋਨ ਮਾਮੀ ਦੇ ਬੜੀ ਰੱਖੜੀ ਬੰਨਣੀ।
ਇਹ ਮੇਰੇ ਬੰਦ ਤਾਂ ਦੋ ਲੱਖੜੀਆਂ ਕਿਰਨਾਂ ਦੀਆਂ ਪਈਆਂ। ਕਿਰਨਾਂ ਦੀਆਂ ਤੂੰ ਬੰਦ ਦੇ। ਕਿਰਨਾਂ ਦੀਆਂ ਬੰਨ ਦੇ।
ਮੇਰੇ ਬੰਦਾ
ਕਰਨ
ਹੁਣ ਤੇਰੀ ਬੰਨ ਤਾਂ ਦਿੱਤੀ ਹੁਣ।
ਇੱਧਰ ਮਨਿੰਦਰ ਭਾਜੀ
ਅੱਗੇ ਸ਼ੌਕ ਹੁੰਦਾ ਤਾਂ ਇੱਥੇ ਇੱਥੇ ਤੱਕ।
ਹੱਥ ਭਰਾ ਲੈ ਸਾਰੇ।
ਅੱਗੇ ਇੱਥੇ ਇੱਥੇ ਤੱਕ ਬੰਨਣੀਆਂ ਲੱਖੜੀਆਂ ਹੀ ਲੱਖੜੀਆਂ।
ਹਾਂ ਬਸ ਕਰ ਬਾਕੀ ਪਈ
ਲਾ ਜੀ ਕਿਰਨਾਂ ਦੀ ਵੀ ਬੰਨ ਹੋ ਗਈ ਹੈ ਲੱਕੜੀ। ਕਿਰਨਾਂ ਥੈਂਕ ਯੂ ਪੁੱਤ।
ਵੀਰੇ ਨੂੰ ਭਾਬੀ ਨੂੰ
ਹਾਂ ਭੈਣੇ ਲੈ ਲੈ ਭਾਬੀ ਨੂੰ ਬਿਠਾ ਲਾ। ਤੁਹਾਨੂੰ ਪੀਲਾ ਜ਼ਹਿਰ ਲੱਗਦਾ ਹੈ। ਲੈ ਹਾਂ।
ਪਹਿਲਾਂ ਮਾਮੀ ਮੇਰੇ ਤੇ ਬਣਵਾ
ਮੈਂ ਚੱਲਿਆ ਤਾਂ।
ਬਾਏ।
ਆ ਭਾਬੀ ਭੋਲੀ
ਮੇਰੇ ਸ਼ਗਨ ਤਿਆਰ ਹੋ ਗਏ ਮੈਂ ਚੱਲਿਆ ਤਾਂ।
ਆ ਜੀ।
ਆ ਜਾਓ ਮਾਮੀ।
ਮੰਮੀ ਚਲੋ ਜੀ ਚਲੋ ਚਲੋ ਚਲੋ।
ਲੱਖੜੀਆਂ ਨਾਲ ਥੱਲੇ ਗਏ।
ਲਾਈਨ ਚ ਖੜੋ।
ਉਧਰ ਆ ਬਿੱਟਿਆ ਉਧਰ ਆ ਚੋਰ ਪੈ ਗਏ।
ਚੋਰਾਂ ਨੂੰ ਮੋਰ ਪੈ ਗਏ ਬਾਈ।
ਤੁਸੀਂ ਕਹਿਣਾ ਹੀ ਨਹੀਂ ਹੈਗਾ।
ਹੁਣ ਤਾਂ ਯਾਰ ਇੱਕ
ਓ ਯਾਰ ਤੂੰ ਮੂਹਰੇ ਹੀ ਆਈ ਜਾਂਦਾ ਬਾਰ-ਬਾਰ ਹਟ ਨਹੀਂ ਸਕਦਾ ਸਾਈਡ।
ਲੈ ਚੱਲ
ਜੈਸਮੀਨ ਤੂੰ ਵੀ ਨਹੀਂ ਹੈਗੀ ਬਸ ਦਿਮਾਗ ਤੇਰਾ ਵੀ।
ਮੈਂ
ਮੂਹਰੇ ਕੋ ਮੇਰੇ ਕੋਈ ਕੋਈ ਡਾਇਰੈਕਸ਼ਨ ਦੇ ਵਿੱਚ ਆ ਕੇ ਕਰੋ ਨਾ ਆਪਣਾ ਕੰਮ ਜਿਹੜਾ ਕਰਨਾ।
ਉਹ ਤੂੰ ਸਾਈਡ ਹੋ ਜਾ ਬਹਿ ਜਾ। ਮੈਂ ਤਾਂ ਤੂੰ ਦੂਈ ਦੇ ਲਾਈਟ ਨੂੰ ਲਾਈਟ ਦੇ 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 ਦੇ। ਇਹਦੇ ਵਿੱਚ ਵੀ ਲਾਈਟ ਦੇ ਦੇ।
ਲੈ ਜਾ ਬੰਦਾ
ਇਹਦੇ ਵਿੱਚ ਵੀ ਲਾਈਟ ਬਚਦੀ ਆ ਮੈਂ।
ਕਰਨਾ ਉਹ ਮੁੰਡਿਓ ਥੋੜਾ ਜਿਹਾ ਪਿੱਛੇ ਹੋ ਜਾ ਪੁੱਤ ਮੈਂ ਤੈਨੂੰ ਬਾਰ-ਬਾਰ ਕਹੀ ਜਾਂਦਾ।
ਜੀ।
ਐ ਤਾਂ ਧੱਕੇ ਨਾਲ ਫੜਾਉਂਦੇ
ਪਤਾ
ਮੈਂ ਥੱਕ ਗਿਆ।
ਰਾਜੀ ਰੱਖੇ ਭੈਣੇ ਤੁਹਾਨੂੰ ਬੰਨਣੇ ਵਾਲਿਆਂ ਨੂੰ ਵੀ ਗਾਹਾਂ ਬਣਾਉਣੇ ਵਾਲਿਆਂ ਨੂੰ ਵੀ।
ਉਹ ਤੂੰ ਚੁੱਪ ਹੋ ਜਾ।
ਭੋਲੀ ਭੈਣ ਦੇ ਨਾਲ
ਊਂ ਤੁਸੀਂ ਚਾਹੇ ਕੋਈ ਬਹਾਨਾ ਮਾਰ ਦੋ ਪਰ ਅੱਜ ਦੇ ਦਿਨ ਨਹੀਂ ਤੁਸੀਂ ਮਾਰ ਸਕਦੀਆਂ ਦੇਖ ਲਓ ਇਹੋ ਜਿਹਾ ਰਿਸ਼ਤਾ ਇਹ ਹੈ ਨਾ ਜੀ।
ਹੁਣ ਹੁਣ
ਭੋਲੀ ਭੈਣ ਤੇਰਾ ਵੀ ਬਹੁਤ ਧੰਨਵਾਦ ਸਾਰੀਆਂ ਲੱਖੜੀਆਂ ਬਹੁਤ ਸੋਹਣੀਆਂ ਨੇ।
ਆ ਲੋ ਜੀ।
ਮੈਂ ਭੈਣ ਉਹੀ ਦੇ ਦਿੱਤੀ ਜਿਹੜਾ।
ਆ ਲੋ ਸਾਰਾ ਹੁਣ ਦੋ ਵਾਰ ਮੂੰਹ ਮਿੱਠਾ ਕਰਾਉਣਾ ਹੈ।
ਉਹ ਤੂੰ ਚੁੱਪ।
ਬਾਤੀਆਂ
ਮਾਨਤੀ ਭੋਲੀ ਨਾਲ ਵੀ
ਦੇਖੇ ਬੀਬੀ ਆਪ ਤਾਂ ਕਹਿੰਦੀ ਮੇਰੇ ਬੱਚੇ ਕੇ ਤਾਗੇ ਨੇ ਬੰਨੇ ਹੋ ਆ ਇਹਨੇ ਹੋਰ ਬੰਦ
ਉਹ ਕਹਿੰਦੀ ਸੀ ਜਿੱਕਣਾ ਮੈਂ ਉਖਣਾ ਕਹਿੰਦੀ ਮੈਂ।
ਲਓ ਮੈਂ ਕਿਰਨਾਂ ਦੇ ਨਾਂ ਦੀ ਬੰਨ ਦੇਵਾਂ।
ਵੀ ਨਹੀਂ ਉਹ ਕਹਿੰਦੀ ਨੂੰ ਦੇ ਦੂ।
ਬਾਤੀਆਂ ਬਾਤੀਆਂ ਟੈਨਸ਼ਨ
ਉਹ ਸਾਰੀਆਂ ਇਕੱਠੀਆਂ ਜੀ ਸਾਰੀਆਂ।
ਮੈਂ ਤਾਂ ਹੁਣ ਸਿਆਣੀ ਆ।
ਕਰਨ ਵੀਰ ਦੇ ਬੰਦ ਦੋ ਕਿਰਨਾਂ ਦੇ ਨਾਂ ਦੀ।
ਹਾਂ ਲਿਓ ਮੈਂ ਬੰਨ੍ਹਦੀ ਆ ਕਰਨ ਦੇ ਨਾਂ ਦੀ।
ਬਹਿ ਜਾ ਕਰਨ ਤੂੰ ਵੀ ਹੁਣ ਬਣਾ।
ਮਾਮਾ ਜੀ ਨੂੰ ਫੜਾ ਦੇ ਫੋਨ ਮਾਮਾ ਜੀ ਨੂੰ ਫੜਾ ਦੇ ਫੋਨ।
ਸਾਡੇ ਵੀ ਬੰਦ ਦੋ ਭੋਲੀ ਭੈਣ ਦੇ ਨਾਂ ਦੀ।
ਲਿਆਓ।
ਬੰਦੋ ਤੁਸੀਂ ਬੰਦ ਇਹ ਚ ਪਈਆਂ ਰੱਖ ਮੇਰੇ ਬੰਦ ਦੀਦੀ ਦੇ ਬੰਦ
ਆ ਜਿਹੜੇ ਤਾਂ ਮੇਰੇ ਤਾਂ ਗੱਠਾਂ ਹੀ ਨਹੀਂ ਖੁੱਲਦੀਆਂ ਇਹਨਾਂ ਦੀਆਂ। ਬਹੁਤ ਗੱਠਾਂ ਏ।
ਇਹ ਬ੍ਰੈਸਲੇਟ ਹੈ ਇਹ ਕੁੜੀਆਂ ਵਾਲਾ ਹੁੰਦਾ।
ਜੈਸਮੀਨ ਦਾ ਇਹ।
ਮੇਰਾ ਇਹ ਹੁੰਦਾ ਕੁੜੀਆਂ ਦਾ ਹੁੰਦਾ ਇਹ।
ਭੋਲੀ ਨੇ ਭੇਜਿਆ।
ਲੈ ਫੜ ਕਿਰਨਾਂ ਦੇ ਨਾਂ ਦੀ।
ਥੈਂਕ you ਕਿੰਨਾ ਦੀਦੀ।
ਬੁੱਲੀ ਵਿਚਾਰੀ ਦੇ।
Thank you
ਅਛਰਾ ਵੀਰਾ ਡੱਬਿਆਂ ਕੋਲੇ ਬਹਿ ਗਿਆ।
ਹਾਂ ਬੜੀ ਵਧੀਆ ਲੋਟ ਹੈ। ਲੈ ਮੈਨੂੰ ਸਾਫ਼ ਕਰਕੇ ਦੇ ਜਾ।
ਆ ਰਹਿਣ ਦੋ।
ਹਾਂ।
ਆ ਦੀਦੀ।
ਉਹ ਬਸ ਕਰ।
ਵੀ ਇੱਕ ਗੱਲ ਹੈ ਬਈ ਵੀਰ ਜੀ ਨੀ ਸ਼ੂਗਰ ਨੂੰ ਸਮਝਦੇ ਕੁਛ ਵੀ।
ਆ ਮਾਸੀ ਤੁਹਾਡੇ ਨਾਂ ਦੀ ਮੈਂ ਪਾਉਣ ਲੱਗੀ। ਬ੍ਰੈਸਲੇਟ ਬਣ ਗਿਆ ਉਮਰ। ਥੈਂਕ ਯੂ ਲਵ ਯੂ ਮਾਸੀ।
ਕਿਆ ਲੈ ਲਾਂ? ਆ ਲੈ ਦੰਨੀ ਆ। ਆ ਲੈ ਆ ਲੈ।
ਮੰਮਾ।
ਆ ਬੀਬੀ ਦੇ ਵੀ ਕੋਈ ਬੰਦ ਹੋ।
ਬਣਦੀਆਂ ਮੈਂ ਤਾਂ ਬਥੇਰੀ
ਹੈਂ? ਬੰਨੀ ਬੱਚੀ ਬਥੇਰੀਆਂ।
ਬਥੇਰੀਆਂ ਬਣਦੀਆਂ ਕੁੜੀਆਂ ਨੇ।
ਬੰਦ। ਆ ਭੋਲੀ ਭੈਣ ਦੇ ਨਾਂ ਦੀ ਬੰਦ
ਦੇਖਿਆ ਤਾਂ।
ਆ ਦੇਖੋ ਜੀ।
ਹਾਂ ਦੋ ਆ।
ਇੱਧਰ ਥੈਂਕ ਯੂ ਕਹਦੇ ਭੈਣੇ ਭੋਲੀ ਭੈਣ ਨੂੰ।
Thank you ਭੋਲੀ ਲੱਕੜੀ ਬਣਾ ਲਈ ਪਰ ਪੈਸੇ ਨਹੀਂ ਦੇਣੇ ਤੈਨੂੰ।
ਇਹ ਤੇ ਸਾਨੂੰ ਉੱਥੇ ਕਿ ਜਾਊਗੀ।
ਆ ਰੱਖ ਦੇ ਵਿੱਕੀ ਦੀ। ਉਹ ਬੰਨਣ ਲੱਗੀ ਰਾਤ ਨੂੰ। ਵੀਰੇ ਆ ਤੇਰੀ ਡੱਬੀ।
ਰੱਖ ਦੇ ਭੈਣੇ ਕੋਈ ਨਹੀਂ।
ਭੈਣ ਸਤਿ ਸ੍ਰੀ ਅਕਾਲ। ਕਾਹਦੀ
ਇੱਧਰ ਮਾਸੀ ਦੇ ਨਾਂ ਦੀ ਪਾਪਾ ਦੇ ਬੰਨੀ ਜਾਊਗੀ ਰੱਖੜੀ।
ਬਹੁਤ ਸੋਹਣੀ ਤੁਹਾਡੀਆਂ ਰੱਖੜੀਆਂ ਥੈਂਕ ਯੂ ਬਹੁਤ ਸੋਹਣੀਆਂ ਨੇ ਸਾਰਿਆਂ ਦੀਆਂ।
ਮਾਸੀ ਦਾ ਨਾਮ ਲੈ ਲਓ। ਮਾਸੀ ਵੀ ਦੇਖ
ਮਾਸੀ ਵੀ ਦੇਖਦੀ ਇੱਧਰ ਵੀਡੀਓ ਕਾਲ ਆ ਗਈ ਮਾਸੀ ਦੇ ਪਿੱਛੇ। ਮਾਸੀ ਤੁਹਾਡੀ ਬੰਨਤੀ ਮੈਂ ਪਾਪਾ ਦੇ ਰੱਖੜੀ।
ਸ਼ੁੱਭੂ ਨਾਲ ਕਰ
ਠੀਕ ਆ।
ਇਹ ਉਹ ਮੰਗਦੀ ਆ ਇੱਕ ਕੱਢ ਕੇ ਦੇ ਦੇ
ਲੋ ਸਾਰੇ ਮਿੱਠਾ ਕਰਾਉਂਦੇ ਮਾਸੀ ਸਾਡੀ ਹੈਲਦੀ ਕਰਾ ਰਹੀ ਹੈ ਹੈਲਥੀ।
ਚਰਨਜੀਤ ਉਰੇ ਤੂੰ ਲੈ ਕੇ ਨਹੀਂ ਗਈ
ਹਾਂ। ਨਹੀਂ।
ਹਾਏ ਹਾਏ ਪਿੱਛੇ ਲੜਾਈ ਟੈਂ ਟੈਂ ਟੈਂ।
ਰੁਕ ਜਾ।
ਇੱਧਰ ਆ ਗਈ ਆਪਣੇ ਆਪ ਤੇ। ਕਾ ਕਰਦੇ ਬਾਪੂ ਤੁਸੀਂ?
ਇਹਨੂੰ ਨਹੀਂ ਭੇਜਿਆ ਇਹਨੂੰ ਨਹੀਂ ਭੇਜਿਆ।
ਇੱਕ ਇਹਨੂੰ ਭੇਜਿਆ।
ਲਿਆਓ ਇਹਨੂੰ ਸਮੇਟ।
ਇੱਕ ਇਹਨੂੰ ਭੇਜਿਆ।
ਇੱਕ ਰੀਤ ਨੂੰ ਭੇਜੋ।
ਇਹ ਚਰਨਜੀਤ ਇਹ ਮੈਨੂੰ ਆ ਦੇ।
ਸਮਾਨ ਇਕੱਠਾ ਕਰ ਦਵਾਂ ਹੁਣ।
ਮੈਂ ਚਾਹਨਾ ਲਿਆਉਂਦੀ
ਆ ਦੇ ਮੇਰੇ ਬਾਹਰ ਚਾਕਲੇਟਾਂ ਦਾ ਇੱਕ ਇੱਕ।
ਨਹੀਂ ਨਹੀਂ ਰਬੜ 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 ਰਬੜ
ਬਸ ਕੁਛ ਨਹੀਂ।
ਕਿਹਨੂੰ ਦੇ ਦੋ ਇੱਕ
ਚਰਨਜੀਤ ਉਹ ਦਿਖਾ। ਉਹ ਚੱਕ ਕੇ ਲੈ ਕੇ ਆ।
ਕੱਪੜੇ ਲਿਆਓ ਕੁੜੀਓ ਆਪਣੇ ਜਿਹੜੇ ਤੁਸੀਂ ਦੇਣੇ ਆ।
ਕਾਲਾ ਤਾਂ ਕਰ ਲੈ।
ਲਿਆ ਚੱਕ ਕੇ ਕੱਪੜੇ। ਜਿਹੜਾ ਜੀ ਕਰਦਾ ਭਾਈ ਚੱਕ ਲਓ।
ਹਾਂ। ਮੈਨੂੰ ਤਾਂ ਨੋ ਪੁੱਤ ਸਵਾਰ ਕੇ ਰੱਖ।
ਆ ਆ ਰੱਖ ਆ ਤਾਂ ਭੋਲੀ ਦਾ।
ਹੋਲੀ ਦਾ ਸੂਟ ਮੈਨੂੰ ਦੇ ਦਿਓ।
ਆਪਾਂ ਸੰਦੀਪ ਭੈਣ ਨੇ ਪਤਾ ਨੀ ਕਿਹੜੇ ਕੋਲ
ਰੱਖ ਦੋ ਰੱਖ ਦੇ ਰੱਖ ਦੇ ਰੱਖ ਦੇ ਰੱਖ ਦੇ। ਜਿਹੜੀ ਇਹਨਾਂ ਨੂੰ ਚੁਆਇਸ ਚਾਹੀਦੀ ਆ ਉਹ ਆਪਣੀ ਲੈ ਲੈਣਗੇ। ਠੀਕ ਨਹੀਂ ਭੈਣੇ? ਭਾਈ ਜੇ ਸਾਡੇ ਵੱਲ ਤੇ ਕੋਈ ਕਮੀ ਪੇਸ਼ੀ ਆ ਤਾਂ ਸੌਰੀ ਫੀਲ ਆ।
ਲੈ ਲਓ ਜਿਹੜਾ ਮਰਜ਼ੀ ਲੈਣਾ।
ਲਓ ਜੀ। ਚੱਕ ਲਓ ਆਪਣਾ ਸੂਟ ਬਾਈ।
ਹਾਂਜੀ ਬਾਪੂ ਜੀ ਲੈ ਲੈਣੇ ਆ ਬਾਪੂ ਜੀ। ਬਾਪੂ ਕਹਿੰਦਾ ਬਾਪੂ ਕਹਿੰਦਾ ਚੱਕ ਲਓ।
ਆਪਣੇ ਆਪਣੇ ਸੂਟ ਚੱਕ ਲਓ ਭਾਈ ਜਿਹੜੇ ਲੈਣੇ ਆ ਤੁਸੀਂ।
ਦੋ ਦੋ ਲਿਜਾਣੇ ਕੁੜੀਓ ਦੋ ਦੋ ਚੱਕ ਲਓ ਜਿਹੜਾ ਤੁਹਾਡਾ ਪਸੰਦ ਹੈ ਚੱਕੋ।
ਸੰਦੀਪ ਭੈਣੇ ਜੇ ਤੈਂ ਪੰਜ ਚੱਕਣੇ ਤੂੰ ਪੰਜ ਚੱਕ ਸਕਦੀ ਆ ਪਿੱਛੇ ਕੁਝ ਵੀ ਨਹੀਂ ਰਹਿ ਗਿਆ।
ਇਹ ਠੀਕ ਹੈ।
ਚਲਾ ਕਿਆ ਚੱਕਰ ਆ?
ਹਾਂ।
ਚੱਕੇ ਸਕਦੀ ਹੈ ਜਿਹੜਾ ਤੈਨੂੰ ਲੋਕ
ਘਰ ਜਾ ਕੇ ਮੈਂ ਆਪੇ ਲੈ ਲੈਣਾ।
ਚਲੋ ਲਓ ਇਹਨਾਂ ਚਾਰਾਂ ਪੰਜਾਂ ਚ ਜਿਹੜਾ ਸੂਟ ਲੈਣਾ।
ਆ ਸ਼ੁਭ ਦਾ।
ਐ ਸੰਦੀਪ ਭੈਣ ਆ ਪਾ ਲੈ ਇਹਦੇ ਵਿੱਚ ਦੋਨਾਂ ਦੀ ਵੀਰ ਜੀ ਦੇ ਆ ਵੀਰ ਜੀ ਦੇ ਤਾਂ ਲੱਕੜੀ ਬੰਨ੍ਹਦੇ ਨੇ ਇੱਧਰ ਦੇ।
ਬੰਤੀ ਬੰਤੀ।
ਅੱਛਾ। ਇਹ ਪਾ ਲੈ ਵਿੱਚ ਫਿਰ ਦੋ ਲੱਕੜੀ।
ਮੂੰਹ ਸਾਫ਼ ਕਰ ਮੜਾ ਜਿਹਾ ਆਪਣਾ।
ਚਲੋ ਜੀ ਇਹਨਾਂ ਦਾ ਤਾਂ ਹੋ ਗਿਆ ਇੱਧਰ ਤੁਸੀਂ
ਦੋਨਾਂ ਜਾਣੀਆਂ ਦਾ।
ਮਾਸੀ ਤੁਸੀਂ ਦੇਖੋ।
ਤੁਸੀਂ ਆਪਣਾ ਦੇਖੋ ਭਾਈ
ਆ ਆ ਆ ਸੂਟ ਬਾਈ ਭੋਲੀ ਜ਼ਰੂਰ ਬਾਹਰ ਕੱਢ ਦਿਓ। ਆਹ ਸੂਟ ਜਸਮੀਨ ਤੇਰੇ ਕੋਲ ਆ ਜਿਹੜਾ।
ਠੀਕ ਆ ਬੀਬੀ ਲੈ।
ਆ ਲੈ ਮੰਮਾ ਤੇਰਾ।
ਇਹ ਆਹ ਸੂਟ ਆਹ ਸੂਟ ਚੱਕ ਲਈ।
ਉਹ ਕਹਿੰਦੇ ਅਸੀਂ ਘਰ ਜਾ ਕੇ ਟੱਬੱਟਾ ਕਰ
ਆ ਭੋਲੀ ਭੈਣ ਦਾ।
ਹਾਂ।
ਉਹ ਸ਼ੁਭਰ ਜਾਸਮੀਨ ਦਾ ਹੋ ਗਿਆ। ਨੀਂਦੂ ਪੁੱਤ ਦੇ ਦੇ ਉਹਨੂੰ ਲੈ ਟੁੱਟ ਤਾਂ ਗਈ ਤੇਰੇ ਰੱਖੜੀ।
ਥੋੜਾ ਮਾਂ ਧੀਆਂ ਦਾ ਹੋ ਗਿਆ।
ਮੈਨੂੰ ਇਹ ਕਰਨ ਨੇ ਪਸੰਦ ਕਰਕੇ ਦੇ ਦਿੱਤਾ।
ਇਹ ਦੋਏ ਦੀਦੀ ਦੀਆਂ।
ਬਾਈ ਜੇ ਕੋਈ ਕਮੀ ਹੈ ਤਾਂ ਦੱਸੋ। ਸੂਟ ਕਿਵੇਂ ਠੀਕ ਆ?
ਆ ਪੁੱਤ ਭੋਲੀ ਭੈਣ ਦਾ। ਆ ਲੋ ਤੁਹਾਡਾ। ਆ ਠੀਕ ਆ। ਆ ਲੋ
ਚਲੋ ਬਸ।
ਕਰਨ ਨੇ ਡਿਸਾਈਡ ਕਰਤਾ ਸਾਡਾ।
ਬਸ ਠੀਕ ਆ।
ਗੁੱਡ ਬॉय
ਕੋਈ ਨਾ।
ਸੋਹਣੇ ਆ।
ਸੋਹਣੇ
ਬਾਪੂ ਜੀ ਮੜ ਜੇ ਪਿੱਛੇ ਹੋ ਜਾਓ
ਕੋਈ ਨਾ ਉਹ ਠੀਕ ਆ।
ਉਹ ਤੈਨੂੰ ਕਿਆ ਟੈਨਸ਼ਨ ਆ ਦੇ ਦੇ ਬਸ।
ਲੈ।
ਸੋਹਣੇ ਸੋਹਣੇ ਬਹੁਤ ਵਧੀਆ ਬਾਈ।
ਇਹ ਕਹਿੰਦੀ ਮੈਂ ਲਾਈਟ ਨਾਲੇ ਖੁਸ਼ ਹਾਂ। ਸੋਹਣੇ ਆ।
ਪਹੁੰਚ ਗਏ ਜੀ ਮਹਿਕ ਵੀਰ ਕੋਲ। ਕਿਹਦਾ ਵੀਰ ਆ ਜੀ ਇਹ? ਮੇਰਾ ਵੀਰ ਹੈ ਇਹ। ਮੇਰਾ।
ਉਹ ਲੱਕੜੀ ਮੈਂ ਬੰਨ੍ਹਣੀ ਇਹਦੇ ਵਿੱਚ ਮੈਂ ਲੈਣਾ।
ਕਨਾ ਨੂੰ ਕੋਈ ਕੋਈ ਨਹੀਂ।
ਮੈਂ ਬੰਨ੍ਹਣੀ ਤੇਰੇ।
ਤੇ ਠੰਡ ਨਹੀਂ ਆਉਂਦੀ ਤੈਨੂੰ?
ਕਿਆ ਨਹੀਂ ਆਉਂਦੀ? ਕਿਆ ਨਹੀਂ ਆਉਂਦੀ?
ਵੀਰ। ਇੱਧਰ ਆ ਇੱਧਰ ਆ। ਸੋਹਣੀ ਆ? ਕਿੰਨੀ? ਥੋੜੀ। ਜਦੇ ਕਹਿ ਦਿੰਦੀ ਆ, ਥੋੜੀ।
ਤੇਰੀ ਕਿੱਥੇ ਹੈ?
ਖੋਲੀ ਨਾ ਦੇਖਣੀ ਆ ਮੈਂ ਕੱਲ ਤੱਕ ਬੰਨੀ ਵੀ ਹੈਗੀ ਕਿ ਨਹੀਂ।
ਨਹੀਂ ਦੋ ਘੰਟੇ ਰਹਿਣੀ।
ਹਾਂ।
ਆ ਦੋ ਮਿੰਟ ਖੜ ਜਾਓ ਆਉਂਦਾ ਏ ਹੁਣ।
ਡਰ ਨਹੀਂ ਹੈ।
ਚਲ ਆਹ ਭਾਈ ਇਹਦੇ ਨਾਂ ਦੀ ਆ ਖੋਲ ਨਾ ਆ ਵੀਰ ਦੇ ਨਾਂ ਦੀ ਬੰਦ ਦੇ ਫੜ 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 ਫੜ। ਕਿਆ ਪੰਗਾ ਨਾ ਲੈ ਜੱਟ ਨਾਲ। ਬੁਆ ਅਸੀਂ ਕਾਈਆਂ ਕਰ ਦਿੰਦੇ ਹੁੰਨੇ ਆ।
ਡੱਬੇ ਦੋ ਲੱਗੇ ਆ।
ਕਹਿ ਕਹਿ ਕੋਈ ਨਹੀਂ ਤੇ ਰੋਏ ਨਾ ਕਰ ਆ ਲੈ ਸ਼ੋਭਾ ਦੇ ਦੇ ਵੀਰ ਨੂੰ। ਹਾਂ ਤੇ ਅਸੀਸਾਂ ਦੇ ਸਾਨੂੰ ਰੱਜਮੀਆਂ ਲੈ ਹੁਣ ਚਾਚੇ ਦੇ ਵੀ ਬੰਨ ਦਵਾਂ ਮੜੀ ਜੀ। ਬੀਬੀ ਪਾਈ ਚਾਚੂ ਰੱਖੜੀ ਲੈ ਕੇ ਆਈ ਸੀ।
ਹੁਣ ਜਾ ਬਸ ਚੱਲਿਆ ਤਾਈ ਬੰਨਣੀ ਆ।
ਹੋਰ ਕੀ ਆ ਕਿ ਹਾਂਜੀ। ਲੈ ਛੇਤੀ ਬੰਦੇ ਆ ਜਾ।
ਬੰਦੇ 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 ਲੈ। ਇੱਥੇ ਖੜ ਕੇ ਬੰਦੇ ਉੱਪਰ। ਐ, ਤੇਰੇ ਬਹਾਨਾ ਕੱਢਦੀ ਸੀ ਹਾਂ।
ਪੁੱਛ ਕੇ ਠੀਕ ਹੈ?
ਕਿਸ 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 ਕਿਸ
ਆਸ਼ੀਰਵਾਦ ਦੇ ਦਿਓ ਸਾਨੂੰ ਦੋਹਾਂ ਨੂੰ ਬਸ। ਤੂੰ ਵੀ ਲੈ ਲੈ ਥੈਂਕ ਯੂ ਚਲੋ ਚੱਲੀਏ ਹੁਣ।
ਖੜ ਜਾ ਖੜ ਜਾ ਕੁਰਸੀ ਬਣਾ ਮੈਂ ਕੁਰਸੀ ਪਰ।